ਅਸੀਂ ਸਾਰੀ ਫਿਲਮ ਇੰਡਸਟਰੀ ਤੁਹਾਡੇ ਨਾਲ ਆ, ਉਹਨਾਂ ਲੋਕਾਂ ਦੇ ਨਾਲ ਆ, ਜਿਹੜੇ ਵੀ ਜੋ ਵੀ ਸਰਦਾ ਪੁੱਜਦਾ ਹੋਊਗਾ, ਅਸੀਂ ਉਹ ਪੂਰੀ ਵਾਹ ਨਾਲ ਪੂਰੀ ਲਾ ਕੇ, ਆਪਦੇ ਦੋਸਤਾਂ ਮਿੱਤਰਾਂ ਨੂੰ ਵੀ ਨਾਲ ਲੈ ਕੇ, ਆਪਦੀ ਪੂਰੀ ਇੰਡਸਟਰੀ ਨੂੰ ਵੀ ਨਾਲ ਲੈ ਕੇ ਅਸੀਂ ਪੂਰੀ ਹੈਲਪ ਕਰਾਂਗੇ।
ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਦੱਬਿਆ ਹੋਇਆ ਹੈ, ਤਾਂ ਹਰ ਕਿਸੇ ਦੇ ਵੱਲੋਂ ਆਪਣਾ ਯੋਗਦਾਨ ਪਾ ਕੇ ਉਹਨਾਂ ਇਲਾਕਿਆਂ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ ਤੇ ਉਹਨਾਂ ਇਲਾਕਿਆਂ ਦੇ ਵਿੱਚ ਉਹਨਾਂ ਲੋਕਾਂ ਦਾ ਹਾਲ ਚਾਲ ਜਾਣਿਆ ਜਾ ਰਿਹਾ ਜਿਨ੍ਹਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ, ਜਿਨ੍ਹਾਂ ਦੀਆਂ ਜ਼ਮੀਨਾਂ ਖਾਕ ਹੋ ਗਈਆਂ। ਸੋ ਇਸੇ ਦੇ ਵਿਚਕਾਰ ਪੰਜਾਬੀ ਗਾਇਕ ਤੇ ਅਦਾਕਾਰ ਕਰਮਜੀਤ ਅਨਮੋਲ ਵੀ ਖਾਸ ਤੌਰ ਤੇ ਡੇਰਾ ਬਾਬਾ ਨਾਨਕ ਵਿਖੇ ਪਿੰਡ ਘੋਨੇਵਾਲ ਪਹੁੰਚੇ। ਇਸ ਦੁੱਖ ਦੀ ਘੜੀ ਦੇ ਵਿੱਚ ਕਰਮਜੀਤ ਅਨਮੋਲ ਦੇ ਵੱਲੋਂ ਉਹਨਾਂ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤੇ ਉਹਨਾਂ ਨੂੰ ਹੌਸਲਾ ਦਿੱਤਾ ਗਿਆ। ਹਾਲਾਂਕਿ ਹਰ ਕਿਸੇ ਦੇ ਵੱਲੋਂ ਸਰਦਾ ਬਣਦਾ ਕਹਿ ਸਕਦੇ ਹਾਂ ਕਿ ਯੋਗਦਾਨ ਜ਼ਰੂਰ ਪਾਇਆ ਜਾ ਰਿਹਾ ਤੇ ਇਸੇ ਦੇ ਵਿਚਕਾਰ ਕਰਮਜੀਤ ਅਨਮੋਲ ਵੀ ਖਾਸ ਤੌਰ ਤੇ ਉੱਥੇ ਪਹੁੰਚੇ, ਉਹਨਾਂ ਲੋਕਾਂ ਦਾ ਹਾਲ ਚਾਲ ਜਾਣਿਆ, ਉੱਥੇ ਦੇ ਇਲਾਕਿਆਂ ਦਾ ਜਾਇਜ਼ਾ ਲਿੱਤਾ ਤੇ ਇੱਥੇ ਹੀ ਕਹਿ ਸਕਦੇ ਹਾਂ ਕਿ ਇਸ ਚੀਜ਼ ਦਾ ਦਿਲਾਸਾ ਜ਼ਰੂਰ ਦਿੱਤਾ ਹੈ ਕਿ ਉਹ ਹਰ ਤਰ੍ਹਾਂ ਦੀ ਮਦਦ ਜਿਹੜੀ ਹੈ ਉਹ ਉਹਨਾਂ ਲੋਕਾਂ ਦੀ ਕਰਨਗੇ ਜਿਨ੍ਹਾਂ ਨੇ ਫਿਲਹਾਲ ਜਿਹੜੇ ਹੜ੍ਹਾਂ ਦੀ ਮਾਰ ਹੇਠ ਦੱਬੇ ਹੋਏ ਨੇ। ਤੇ ਇਸ ਦੇ ਨਾਲ ਹੀ ਕਰਮਜੀਤ ਅਨਮੋਲ ਦੇ ਵੱਲੋਂ ਮਿਲ ਕੇ ਉਹਨਾਂ ਲੋਕਾਂ ਦੇ ਨਾਲ ਕਹਿ ਸਕਦੇ ਹਾਂ ਕਿ ਗੱਲਬਾਤ ਕੀਤੀ ਗਈ ਤੇ ਨਾਲ ਹੀ ਉਹਨਾਂ ਦਾ ਹਾਲ ਜਾਣਿਆ ਗਿਆ ਕਿ ਕਿਸ ਤਰੀਕੇ ਦੀ ਮਦਦ ਉਹਨਾਂ ਨੂੰ ਚਾਹੀਦੀ ਹੈ। ਤੇ ਗਰਾਊਂਡ ਜ਼ੀਰੋ ਤੇ ਕਰਮਜੀਤ ਅਨਮੋਲ ਦੇ ਵੱਲੋਂ ਖਾਸ ਤੌਰ ਤੇ ਉਹਨਾਂ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਨੂੰ ਮਦਦ ਦਾ ਦਾਅਵਾ ਦਿੱਤਾ ਗਿਆ ਤੇ ਨਾਲ ਹੀ ਇਹ ਅਹਿਸਾਸ ਦਿਵਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੱਕ ਮੁੜ ਵਸੇਬਾ ਨਹੀਂ ਹੁੰਦਾ, ਤਦੋਂ ਤੱਕ ਉਹ ਉਹਨਾਂ ਲੋਕਾਂ ਦੇ ਨਾਲ ਖੜਨਗੇ ਤੇ ਹਰ ਬਣਦੀ ਸਹਾਇਤਾ ਜਿਹੜੀ ਹੈ ਉਹਨਾਂ ਨੂੰ ਜ਼ਰੂਰ ਮੁਹੱਈਆ ਕਰਵਾਈ ਜਾਵੇਗੀ।
ਦੇਖੋ ਜੀ, ਸਾਰੀ ਫਿਲਮ ਇੰਡਸਟਰੀ ਇਹਨਾਂ ਭਰਾਵਾਂ ਦੇ ਨਾਲ ਹੈ ਜਿਹੜੇ ਵੀ ਹੜ੍ਹ ਦੀ ਮਾਰ ਹੇਠ ਆਏ ਨੇ। ਔਰ ਤੁਸੀਂ ਦੇਖਿਆ ਹੀ ਹੋਣਾ, ਹਰ ਰੋਜ਼ ਕੋਈ ਨਾ ਕੋਈ ਕਲਾਕਾਰ ਆਉਂਦੇ ਰਹਿੰਦਾ, ਕਿਉਂਕਿ ਲੋਕਾਂ ਦੇ ਬਣਾਏ ਹੋਏ ਕਲਾਕਾਰ ਆ ਅਸੀਂ। ਜੇ ਲੋਕਾਂ ਦੇ ਦੁਆਰਾ ਬਣਾਏ ਹੋਏ ਕਲਾਕਾਰ ਲੋਕਾਂ ਦੇ ਕੰਮ ਨਹੀਂ ਆਉਣਗੇ ਤਾਂ ਫਿਰ ਉਹ ਕਰਨਾ ਵੀ ਕੀ ਹੈ? ਔਰ ਅਸੀਂ ਇਹੀ ਸਮਝਦੇ ਹਾਂ ਕਿ ਸਾਡੇ ਪੰਜਾਬੀ ਲੋਕਾਂ ਨੇ, ਸਾਡੇ ਭਾਈਚਾਰੇ ਨੇ ਸਾਨੂੰ ਇੰਨਾ ਉੱਪਰ ਚੁੱਕਿਆ, ਅੱਖਾਂ ਦੇ ਉੱਤੇ ਬਿਠਾਇਆ, ਅੱਜ ਉਹਨਾਂ ਨੂੰ ਲੋੜ ਹੈ। ਅਸੀਂ ਸਾਰੀ ਫਿਲਮ ਇੰਡਸਟਰੀ ਤੁਹਾਡੇ ਨਾਲ ਆ, ਉਹਨਾਂ ਲੋਕਾਂ ਦੇ ਨਾਲ ਆ, ਜਿਹੜੇ ਵੀ ਜੋ ਵੀ ਸਰਦਾ ਪੁੱਜਦਾ ਹੋਊਗਾ, ਅਸੀਂ ਉਹ ਪੂਰੀ ਵਾਹ ਨਾਲ ਪੂਰੀ ਲਾ ਕੇ, ਆਪਦੇ ਦੋਸਤਾਂ ਮਿੱਤਰਾਂ ਨੂੰ ਵੀ ਨਾਲ ਲੈ ਕੇ, ਆਪਦੀ ਪੂਰੀ ਇੰਡਸਟਰੀ ਨੂੰ ਵੀ ਨਾਲ ਲੈ ਕੇ ਅਸੀਂ ਪੂਰੀ ਹੈਲਪ ਕਰਾਂਗੇ। ਜੋ ਵੀ ਲੋਕਾਂ ਨੂੰ ਅਜੇ ਤਾਂ ਮਤਲਬ ਬਹੁਤ ਕੁਝ ਨਹੀਂ ਪਤਾ ਲੱਗ ਰਿਹਾ, ਜਦੋਂ ਪਾਣੀ ਥੱਲੇ ਗਿਆ ਉਦੋਂ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ, ਜਿਵੇਂ ਕਿ ਡੀਜ਼ਲ ਜਾਂ ਜਿਹੜੇ ਦਵਾਈਆਂ ਦੀ ਲੋੜ ਹੈ ਜਾਂ ਹੋਰ ਕਿੰਨੇ ਹੀ ਚੀਜ਼ਾਂ ਨੇ ਜਿਹੜੀਆਂ ਜਿਹਨਾਂ ਲੋਕਾਂ ਦੇ ਘਰ ਖਰਾਬ ਹੋ ਗਏ ਆ, ਟੁੱਟ ਗਏ ਆ, ਡਿੱਗ ਪਏ ਆ, ਉਹਨਾਂ ਦੀ ਮੁਰੰਮਤ ਵਾਸਤੇ ਵੀ ਅਸੀਂ ਪੂਰੀ ਵਾਹ ਦੇ ਨਾਲ ਪੂਰੀ ਫਿਲਮ ਇੰਡਸਟਰੀ ਵੱਲੋਂ ਅਸੀਂ ਪੂਰਾ ਸਹਿਯੋਗ ਦੇਵਾਂਗੇ। ਔਰ